ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਪੁਲਿਸ ਅਫਸਰ ਦੀ, ਜੋ ਕਿ ਬਈ ਮੋਹਾਲੀ ਦੇ ਵਿੱਚ ਡਿਊਟੀ ਕਰਦਾ ਸੀ ਤੇ ਡਿਊਟੀ ਤੋਂ ਵਾਪਸ ਆ ਰਿਹਾ ਸੀ। ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ, ਕਈ ਦਿਨ ਤੋਂ ਖਬਰਾਂ ਵਾਇਰਲ ਹੋ ਰਹੀਆਂ, ਪਰ ਜਿਹੜੀ ਇਹ ਹੁਣ ਦੀ ਇੱਕ ਅਸੀਂ ਅਪਡੇਟ ਸੁਣੀ ਉਸ ਪਰਿਵਾਰ ਦੇ ਮੈਂਬਰ ਦੀ, ਜੋ ਇਹ ਉਹਨਾਂ ਦੀ ਜੋ ਬਈ ਘਰ ਦੇ ਮੈਂਬਰ ਆ, ਜੋ ਉਹਨਾਂ ਦੀ ਪਤਨੀ, ਉਹਨਾਂ ਨੇ ਕਿਹਾ ਵੀ ਸਾਨੂੰ ਜਦੋਂ ਉਹ ਪੁਲਿਸ ਅਫਸਰ ਡਿਊਟੀ ਤੋਂ ਉੱਧਰੋਂ ਤੁਰਦਾ ਰਾਸਤੇ ਦੇ ਵਿੱਚ ਸਾਨੂੰ ਫੋਨ ਕੀਤਾ, ਕਈ ਵਾਰ ਫੋਨ ਆਇਆ ਵੀ ਮੈਂ ਉੱਧਰੋਂ ਤੁਰ ਪਿਆ, ਮੈਂ ਆ ਰਿਹਾ। ਅਤੇ ਪਰ ਜਦੋਂ ਨਹੀਂ ਪਹੁੰਚਦਾ, ਅਸੀਂ ਦੇਖਦੇ ਹਾਂ ਵੀ ਸਮਾਂ ਬਹੁਤ ਹੋ ਗਿਆ, ਤਾਂ ਫੋਨ ਵੀ ਬੰਦ ਹੋ ਰਿਹਾ। ਤਾਂ ਇਸ ਕਰਕੇ ਲਾਪਤਾ ਕਈ ਦਿਨਾਂ ਤੋਂ ਆ। ਹੁਣ ਇਹ ਨਹੀਂ ਪਤਾ ਵੀ ਕਿੱਥੇ ਗਿਆ, ਕਿਹਦੇ ਕੋਲ ਗਿਆ ਜਾਂ ਕੀ ਗੱਲਬਾਤ ਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਪੱਤਰਕਾਰਾਂ ਵੱਲੋਂ ਪੁੱਛਿਆ ਜਾਂਦਾ ਉਹਨਾਂ ਤੋਂ ਵੀ ਜੋ ਇਹ ਤੁਹਾਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਾਂ ਕਿਸੇ ਨਾਲ ਗੱਲਬਾਤ ਜਾਂ ਕੋਈ ਕਿਸੇ ਨਾਲ ਲੜਾਈ ਝਗੜਾ ਹੋਵੇ ਜਾਂ ਕੋਈ ਪਰਿਵਾਰ ਦੇ ਮੈਂਬਰਾਂ ਨਾਲ, ਹੈ ਨਾ, ਕਈ ਵਾਰੀ ਗਿੱਲਾ ਸ਼ਿਕਵਾ ਹੁੰਦਾ, ਗੁੱਸੇ ਹੋ ਕੇ ਵੀ ਵਗ ਜਾਂਦਾ, ਪਰ ਇਹ ਜਾਂ ਕੋਈ ਪਰਿਵਾਰ ਵੱਲੋਂ ਕੋਈ ਸਵਾਲ ਨਹੀਂ। ਉਹ ਕਹਿੰਦੇ ਵੀ ਇਹ ਸਾਨੂੰ ਕੁਝ ਪਤਾ ਨਹੀਂ ਲੱਗਿਆ ਵੀ ਇਹ ਮਾਮਲਾ ਹੈ ਕੀ ਆ। ਜੇ ਗੱਲ ਕਰੀਏ ਉਹਦੀ ਗੱਡੀ ਇੱਕ ਦਰਖਤ ਨਾਲ ਟਕਰਾਈ ਤੇ ਉੱਥੇ ਪੱਤਰਕਾਰ ਪਹੁੰਚਦੇ ਆ, ਦੱਸਿਆ ਜਾਂਦਾ, ਕਿਉਂਕਿ ਪਰਿਵਾਰ ਦੇ ਮੈਂਬਰ ਜੋ ਉਹਨਾਂ ਦੀ ਪਤਨੀ ਰੋ ਰੋ ਕੇ ਕਹਿ ਰਹੀ ਆ ਵੀ ਇਹ ਜਦੋਂ ਡਿਊਟੀ ਤੋਂ ਤੁਰਦੇ ਆ, ਘਰ ਦੇ ਪਰਿਵਾਰ ਨਾਲ ਉਹਨਾਂ ਦੇ ਜੋ ਪਿਤਾ ਉਹਨਾਂ ਨਾਲ ਵੀ ਗੱਲ ਹੁੰਦੀ ਆ ਤੇ ਜਿਹੜੀ ਉਹਨਾਂ ਦੀ ਪਤਨੀ ਆ ਉਹਨਾਂ ਨਾਲ ਵੀ ਗੱਲ ਹੁੰਦੀ ਆ, ਤੇ ਪਰ ਪੂਰਾ ਮਾਮਲਾ ਸਾਹਮਣੇ ਨਹੀਂ ਆਇਆ, ਕਿਉਂਕਿ ਇਹ ਕਈ ਦਿਨਾਂ ਤੋਂ ਖਬਰਾਂ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਇਹ ਪਰਿਵਾਰ ਦਾ ਹੁਣ ਕਹਿਣਾ ਇਹ ਆ ਵੀ ਜਿਹੜਾ ਇਹ Samana ਪਿੰਡ ਦੇ ਵਿੱਚ ਘਟਨਾ ਵਾਪਰਦੀ ਆ, ਇਹ ਕਹਿੰਦੇ ਆ ਵੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਸੀ। ਜਿਵੇਂ ਪੱਤਰਕਾਰ ਪੁੱਛਦੇ ਆ, ਅਕਸਰ ਆਪਾਂ ਕਹਿੰਦੇ ਆ ਵੀ ਕਈ ਵਾਰ ਦੁਸ਼ਮਣੀ ਵੀ ਹੁੰਦੀ ਆ, 100 ਗੱਲਬਾਤ ਹੁੰਦੀ ਆ ਜਾਂ ਤੇ, ਪਰ ਐਸਾ ਕੋਈ ਮਾਮਲਾ ਵੀ ਕਹਿੰਦੇ ਵੀ ਹਜੇ ਤੱਕ ਕੋਈ ਕਿਸੇ ਨਾਲ ਸਾਡੀ ਕੋਈ ਪਿੰਡ ਦੇ ਵਿੱਚ ਕੋਈ ਵਿਰੋਧ ਵੈਰ ਨਹੀਂ ਹੈਗਾ। ਤੇ ਪਰ ਜੇ ਹੁਣ ਆਪਾਂ ਗੱਲ ਕਰੀਏ ਬਈ, ਇਹ ਦਿਨ ਬ ਦਿਨ ਘਟਨਾ ਵਾਪਰਦੀਆਂ, ਜਿਵੇਂ ਨਰਿੰਦਰਦੀਪ ਨੂੰ ਲੈ ਕੇ ਬਠਿੰਡੇ ਦੇ ਵਿੱਚ ਉਹ ਮਾਮਲਾ ਸਾਹਮਣੇ ਆ ਗਿਆ ਸੀ, ਪਰ ਜਦੋਂ ਨਰਿੰਦਰਦੀਪ ਦੀ ਘਟਨਾ ਵਾਪਰਦੀ ਆ, ਸੀਆਈਏ ਸਟਾਫ ਵੱਲੋਂ ਉਹਨੂੰ ਤਾਂ ਕੁੱਟਿਆ ਜਾਂਦਾ, ਚੱਕਿਆ ਜਾਂਦਾ, ਪਰ ਉਹਦੀ ਲਾਸ਼ ਵੀ ਮਿਲ ਜਾਂਦੀ। ਪਰ ਇਹ ਪੰਜਾਬ ਪੁਲਿਸ ਦੀ ਇਹ ਜਿਹੜੀ ਇੱਕ ਗੁੰਡਾਗਰਦੀ ਸੀ ਉਹ ਤਾਂ ਨਰਿੰਦਰਦੀਪ ਨਾਲ, ਤੇ ਪਰ ਜਿਹੜਾ ਹੁਣ ਇੱਕ ਪੁਲਿਸ ਅਫਸਰ ਇਹ ਗਾਇਬ ਹੋ ਗਿਆ, ਲਾਪਤਾ ਹੀ ਹੋ ਗਿਆ, ਇਹ ਇੱਕ ਸੋਚਣ ਵਾਲੀ ਗੱਲ ਆ ਵੀ ਕਿੱਥੇ ਗਿਆ। ਇੱਕ ਪੁਲਿਸ ਅਫਸਰ ਆ, ਕੋਈ ਇਹ ਨਹੀਂ ਹੈਗਾ ਹਰ ਰੋਜ਼ ਡਿਊਟੀ ਤੋਂ ਹਰ ਰੋਜ਼ ਘਰੇ ਆਉਂਦਾ ਸੀ, ਮੋਹਾਲੀ 'ਚ ਡਿਊਟੀ ਸੀ। Samana ਪਿੰਡ ਦੀ ਇਹ ਖਬਰ ਆ ਤੇ ਕਈ ਦਿਨ ਹੋ ਗਏ ਖਬਰ ਆਈ ਨੂੰ। ਇਹ ਜਦੋਂ ਸਾਡੇ ਸਾਹਮਣੇ ਆਈ, ਅਸੀਂ ਇਹ ਪਰਿਵਾਰ ਦੀ ਵੀਡੀਓ ਸੁਣੀ, ਤਾਂ ਇਸ ਕਰਕੇ ਕਿਉਂਕਿ ਆਪਣਾ ਵੀ ਪੰਜਾਬ ਦੇ ਪ੍ਰਤੀ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਹਾਂ, ਤੇ ਅਸੀਂ ਵੀ ਸੋਚਿਆ ਵੀ ਤੁਹਾਡੇ ਨਾਲ ਇਹ ਖਬਰ ਸਾਂਝੀ ਜ਼ਰੂਰ ਕਰੀਏ। ਜਿਵੇਂ ਹੁਣ ਇਹ ਪਰਿਵਾਰ ਦਾ ਕਹਿਣਾ ਇਹ ਆ ਵੀ ਜੋ ਸਾਡੀ ਇੱਕ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਵੀ ਜੋ ਸਾਡੇ ਨਾਲ ਲੱਗ ਲਗਵਾ ਕੇ ਪਹਿਲੇ ਨੰਬਰ 'ਤੇ ਤਾਂ ਇਹ ਕਹਿ ਦਈਏ ਵੀ ਪੂਰੀ ਦੇਖਭਾਲ ਕਰਨੀ ਚਾਹੀਦੀ ਹੈ ਵੀ ਕਿੱਥੇ ਗਿਆ ਕਿੱਥੇ ਨਹੀਂ, ਕਿਉਂਕਿ ਜੇ ਗੱਲ ਕਰੀਏ ਇੱਕ ਜਿਹੜੀ ਦਰਖਤ ਨਾਲ ਟਕਰਾਈ ਗੱਡੀ ਜ਼ਰੂਰ ਮਿਲ ਜਾਂਦੀ ਆ, ਪਰ ਫਿਰ ਵੀ ਨਹੀਂ ਪਤਾ ਲੱਗਦਾ ਵੀ ਉਹ ਨੌਜਵਾਨ ਕਿੱਥੇ ਲਾਪਤਾ ਹੋਇਆ। ਜਿਹੜੀ ਬਈ ਗੱਡੀ ਉਹਨਾਂ ਨੂੰ ਉੱਥੋਂ ਪੁਲਿਸ ਅਫਸਰ ਵੱਲੋਂ ਪੂਰੀ ਜਾਂਚ ਕੀਤੀ ਜਾਂਦੀ ਹੈ ਜਦੋਂ ਪੱਤਰਕਾਰ ਪਹੁੰਚਦੇ ਆ ਤੇ ਪਰ ਉਹ ਗੱਡੀ ਜ਼ਰੂਰ ਮਿਲ ਜਾਂਦੀ ਹੈ ਜਿਹੜਾ ਇਹ ਪੁਲਿਸ ਅਫਸਰ ਜਿਹੜਾ ਨੌਜਵਾਨ ਡਿਊਟੀ ਤੋਂ ਆ ਰਿਹਾ ਸੀ, ਪਰ ਇਹ ਨਹੀਂ ਪਤਾ ਵੀ ਕਿੱਥੇ ਲਾਪਤਾ ਹੋਇਆ। ਇਹ ਖਬਰ ਅਜੇ ਸਾਹਮਣੇ ਆਉਣੀ ਬਾਕੀ ਆ। ਤਾਂ ਇਹ ਬਈ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਆ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਪਰ ਜਿਹੜਾ ਹੁਣ ਇਹ ਮਾਮਲਾ ਕੀ ਆ ਇਹ ਕਿਸੇ ਨੂੰ ਨਹੀਂ ਪਤਾ, ਕਿਉਂਕਿ ਜੇ ਗੱਲ ਕਰੀਏ ਹੁਣ ਪੰਜਾਬ ਪੁਲਿਸ ਵੀ ਆਪਣੇ ਬੰਨਿਓ ਇਨਕੁਆਇਰੀ ਕਰ ਰਹੀ ਆ, ਕਿਉਂਕਿ ਮਾਮਲਾ ਸਾਹਮਣੇ ਹਜੇ ਆਉਣਾ ਬਾਕੀ ਆ ਤੇ ਆਪਣੇ ਬੰਨਿਓ ਪੂਰੀ ਤਸੱਲੀ ਵਕਤ ਜੋ ਇਨਕੁਆਇਰੀ ਕਰ ਰਹੇ ਆ ਪੰਜਾਬ ਪੁਲਿਸ ਲੱਗ ਰਹੀ ਹੈ। ਤੇ ਪਰ ਜਿਹੜਾ ਇਹ ਮਾਮਲਾ ਦਿਨ ਬ ਦਿਨ ਸਾਡੇ ਪੰਜਾਬ 'ਚ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਹੈ। ਤੇ ਪਰ ਜਿਹੜਾ ਹੁਣ ਇਹ ਨਰਿੰਦਰਦੀਪ ਤੋਂ ਬਾਅਦ ਜਿਹੜਾ ਇਹ ਪੁਲਿਸ ਅਫਸਰ ਇੱਕ ਕਿਡਨੈਪ ਹੁੰਦਾ ਜਾਂ ਲਾਪਤਾ ਹੁੰਦਾ, ਇਹਦਾ ਹਜੇ ਆਉਣਾ ਸਾਹਮਣੇ ਖਬਰ ਬਾਕੀ ਆ। ਜੇ ਹੁਣ ਪਰਿਵਾਰ ਦਾ ਆਪਾਂ ਦੁੱਖ ਤਾਂ ਬਈ ਪਰਿਵਾਰ ਹੀ ਸਮਝ ਸਕਦੇ ਆ, ਕਿਉਂਕਿ ਆਪਾਂ ਜਿਹੜੇ ਕੋਈ ਵੀ ਜਾਂ ਪੱਤਰਕਾਰ ਜਾਂ ਕੋਈ ਆਮ ਲੋਕ ਉਹਨਾਂ ਨੂੰ ਤਾਂ ਨਹੀਂ ਹੋਣਾ ਓਨਾ ਦੁੱਖ, ਪਰ ਇਹ ਕਹਿੰਦੇ ਆਪਾਂ ਜੋ ਵੀ ਹੋਇਆ ਇਹ ਬਹੁਤ ਮਾੜਾ ਹੋਇਆ, ਕਿਉਂਕਿ ਮੰਦਭਾਗੀ ਖਬਰ ਹੈ। ਇੱਕ ਪਰਿਵਾਰ ਦਾ ਹਿੱਸਾ ਸੀ, ਬਾਕੀ ਬੱਚਿਆਂ ਦਾ ਵੀ ਪਿਓ ਸੀ ਤੇ ਜੇ ਗੱਲ ਕਰੀਏ ਕਿਸੇ ਦਾ ਪੁੱਤ ਵੀ ਸੀ, ਜਿਹੜਾ ਹੁਣ ਪਰਿਵਾਰ ਤੇ ਜਿਹੜਾ ਉਹਨਾਂ ਦਾ ਪਿਤਾ ਬਾਈ ਬੁਰਾ ਹਾਲ ਹੋ ਰਿਹਾ। ਤੇ ਇਹ ਪੰਜਾਬ ਦੇ ਵਿੱਚ ਸਾਡੇ ਘਟਨਾ ਬਹੁਤ ਹੀ ਜ਼ਿਆਦਾ ਵਾਪਰ ਰਹੀਆਂ। ਜੇ ਗੱਲ ਕਰੀਏ ਆਪਾਂ ਗੈਂਗਸਟਰਾਂ ਦੀ, ਜਿਹੜਾ ਜੱਗੂ ਭਗਵਾਨਪੁਰੀਆ, ਜਿਹੜਾ ਇੱਕ ਕਰਨ ਨਾਂ ਦਾ ਮੁੰਡਾ ਮਾਰਿਆ ਗਿਆ ਸੀ, ਤਾਂ ਇਹ ਕਈ ਦਿਨ ਹੋ ਗਏ ਉਹ ਘਟਨਾ ਸੀ। ਤੇ ਪਰ ਉਹ ਉਹਨਾਂ ਦੀ ਮਾਤਾ ਨੂੰ ਵੀ ਨਾਲ ਜਦੋਂ ਕਰਨ ਦਾ ਕਤਲ ਹੁੰਦਾ ਇਹ ਗੈਂਗਸਟਰਾਂ ਵੱਲੋਂ, ਬਾਅਦ ਦੇ ਵਿੱਚ ਇੱਕ ਪੋਸਟ ਪਾਈ ਜਾਂਦੀ ਹੈ, ਉਹਨਾਂ ਨੇ ਜ਼ਿੰਮੇਵਾਰੀ ਲੈਤੀ ਜਾਂਦੀ ਵੀ ਅਸੀਂ ਮਾਰਿਆ। ਇਹੋ ਜਿਹੀਆਂ ਖਬਰਾਂ ਦੂਜੇ ਤੀਜੇ ਦਿਨ ਕੋਈ ਨਾ ਕੋਈ ਕਿਤੇ ਨਾ ਕਿਤੇ ਘਟਨਾ ਵਾਪਰ ਜਾਂਦੀ ਹੈ, ਕਿਤੇ ਕੋਈ ਪੁਲਿਸ ਵਾਲੇ 'ਤੇ ਗੋਲੀ ਵੱਜ ਜਾਂਦੀ ਆ। ਅੱਜ ਹੁਣ ਇਹ ਖਬਰ ਆ ਗਈ ਸਾਹਮਣੇ ਵੀ ਇੱਕ ਪੁਲਿਸ ਅਫਸਰ ਲਾਪਤਾ ਹੋ ਗਿਆ। ਹੁਣ ਇਹ ਦੱਸੋ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹਰ ਰੋਜ਼ ਡਿਊਟੀ ਤੋਂ ਆਉਣਾ ਜਾਣਾ, ਤੇ ਆਪਾਂ ਕੋਈ ਹੁਣ ਖਬਰ ਨੂੰ ਕੀ ਸਮਝ ਸਕੋਗੇ ਤੁਸੀਂ ਵੀ ਕੀ ਚੀਜ਼ ਹੈ ਇਹ? ਲਾਪਤਾ ਹੋਣਾ, ਕੋਈ ਛੋਟਾ ਜਿਹਾ ਬੱਚਾ ਮੰਨਦੇ ਆਪਾਂ ਵੀ ਗਵਾਚ ਜਾਂਦਾ, ਕਿਉਂਕਿ ਇੱਕ ਇਹ ਤਾਂ ਅਫਸਰ ਆ। ਹੁਣ ਇਹ ਨਹੀਂ ਪਤਾ ਵੀ ਇਹ ਕਿਸੇ ਦਾ ਕੋਈ ਚਾਲ ਆ ਜਾਂ ਕੋਈ ਕਿਸੇ ਨੇ ਦੁਸ਼ਮਣੀ ਕੱਢੀ ਆ ਜਾਂ ਕੋਈ ਕੁੱਟਮਾਰ ਕਰ ਗਿਆ ਜਾਂ ਕੋਈ ਜੇ ਗੱਲ ਕਰੀਏ ਤਾਂ ਉਹਦੇ ਜੇ ਗੱਡੀ ਹੈ ਜਿਹੜੀ ਬਰਾਮਦ ਹੁੰਦੀ ਹੈ, ਇੱਕ ਰੋਡ 'ਤੇ ਖੜ੍ਹੀ ਹੈ ਜਿਹੜੀ, ਤਾਂ ਉਹ ਗੱਡੀ ਦੇ ਵਿੱਚੋਂ ਕੁਝ ਨਹੀਂ ਮਿਲਦਾ ਤੇ ਖਾਲੀ ਸਿਰਫ ਗੱਡੀ ਖੜ੍ਹੀ ਹੁੰਦੀ ਆ। ਤਾਂ ਇਹ ਪਰਿਵਾਰ ਦਾ ਕਹਿਣਾ। ਤੇ ਬਈ ਹੁਣ ਇਹ ਪਰਿਵਾਰ ਦਾ ਦਰਦ ਦੇਖਿਆ ਨਹੀਂ ਜਾਂਦਾ, ਕਿਉਂਕਿ ਉਹ ਪਰਿਵਾਰ ਹੀ ਸਮਝ ਸਕਦਾ। ਪਰ ਜਿਹੜਾ ਅੱਜ ਦਾ ਟੌਪਿਕ ਇਹ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਨਾ, ਕਿਉਂਕਿ ਬਈ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਹੁਣ ਜਦੋਂ ਅੱਗੋਂ ਮਾਮਲਾ ਆਇਆ ਉਹ ਵੀ ਤੁਹਾਡੇ ਨਾਲ ਖਬਰ ਸਾਂਝੀ ਜ਼ਰੂਰ ਕਰਾਂਗੇ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।